ਤਰੀਕ 12 ਜੁਲਾਈ, ਸਮਾਂ ਹੋ ਗਿਆ ਜੀ 7:30 ਵਜੇ ਦਾ, 7 ਵੱਜ ਕੇ 33 ਮਿੰਟ ਹੋਏ ਆ। ਤੇ ਸਾਡਾ ਇਲਾਕਾ ਦੇਖੋ ਜੀ ਕਿੰਨਾ ਹਰਿਆ ਭਰਿਆ ਹੈ। ਮੀਂਹਾਂ ਦੇ ਮੌਸਮ ਆ, ਤਾਂ ਕਰਕੇ ਹਰੇਵਾਈ ਬਹੁਤ ਜੰਮੀ ਹੋਈ ਆ ਆਪਣਾ ਜੰਗਲਾਂ 'ਚ। ਇਹ ਸਾਡੇ ਪਿੰਡ ਦੇ ਜੰਗਲ ਆ ਜੀ। ਤੇ ਜਿਹੜਾ ਇਹ ਵਾਲਾ ਇਲਾਕਾ, ਇਹ ਸੜਕ ਆ ਰਹੀ ਹੈ, ਇੱਧਰ ਲੋਕ ਸੈਰ ਕਰਨ ਆਉਂਦੇ ਆ ਸਵੇਰੇ ਸਵੇਰੇ, ਹਰਿਆਈ ਦੇਖਦੇ ਆ। ਤੇ ਇੱਧਰਲੇ ਪਾਸੇ ਉਹ ਪਿੰਡ ਵਸੇ ਹੋਏ ਆ। ਇਹ ਸਾਹਮਣੇ ਪਿੰਡ ਹੈਗਾ ਕਾਂਸਲ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਆਪਣਾ ਨਵਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ ਪਿੰਡ ਖੁੱਡਾ ਅਲੀ ਸ਼ੇਰ ਤੋਂ। ਇਹ ਸਾਡੇ ਖੁੱਡਾ ਅਲੀ ਸ਼ੇਰ ਦਾ ਇਲਾਕਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਹੈ, ਖੁੱਡਾ ਅਲੀ ਸ਼ੇਰ, ਪੁਆਧ, ਚੰਡੀਗੜ੍ਹ। ਤੇ ਆਹ ਇਲਾਕਾ ਸਾਡਾ ਬਹੁਤ ਸੋਹਣਾ ਹੈ, ਆਪਾਂ ਸਵਰਗ ਦੇ ਵਿੱਚ ਰਹਿ ਰਹੇ ਹਾਂ। ਆਪਾਂ ਬਾਹਰ ਤਾਂ ਥਾਵਾਂ ਦੇਖਦੇ ਹੀ ਦੇਖਦੇ ਹਾਂ, ਪਰ ਸਾਡਾ ਇਲਾਕਾ ਵੀ ਬਹੁਤ ਸੋਹਣਾ ਹੈ। ਇਹ ਵਾਲਾ ਜੰਗਲ ਦਾ ਇਲਾਕਾ, ਪੰਛੀ ਬੋਲੀ ਜਾਂਦੇ ਆ, ਕੋਇਲਾਂ ਬੋਲ ਰਹੀਆਂ ਨੇ ਅੰਦਰ, ਮੋਰ ਬੋਲ ਰਹੇ ਆ ਤੇ ਸੋਹਣੀ ਵਾਈਬ ਆ ਸਵੇਰ ਦੀ। ਲੋਕ ਸੈਰ ਕਰਨ ਆਉਂਦੇ ਆ ਰਾਹ ਤੇ, ਤੇ ਹਰੇਵਾਈ ਦੇਖਦੇ ਆ ਸਵੇਰੇ ਸਵੇਰੇ, ਅੱਖਾਂ ਨੂੰ ਸਕੂਨ ਮਿਲਦਾ ਏ।
ਹਰਿਆਈ।
ਹਰਿਆਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ। ਇਹ ਹੈ ਜੀ ਮੇਰੀ ਸ਼ੁਰੂਆਤ।
ਅੱਜ ਹਰਪ੍ਰੀਤ ਖੁਸ਼ ਹੋਈ ਪਈ ਹੈ, ਪਤਾ ਨਹੀਂ ਚੱਕਰ ਕੀ ਹੈ ਇਹਦਾ ਖੁਸ਼ ਹੋਣ। ਹਰਪ੍ਰੀਤ ਖੁਸ਼ ਹੋਣ ਦਾ।
ਖੁਸ਼ ਰਹਿੰਦੀ ਹੈ ਹਰਪ੍ਰੀਤ, ਕਦ ਉਦਾਸ ਹੁੰਦੀ ਹੈ, ਦੱਸੋ।
ਅੱਛਾ, ਤੇ ਪਹਿਲਾਂ ਮੈਂ ਤੁਹਾਨੂੰ ਇਲਾਕਾ ਦਿਖਾ ਦੇਵਾਂ ਜੀ। ਆਹ ਦੇਖੋ, ਇਲਾਕਾ ਬੜਾ ਸੋਹਣਾ ਹੈ। ਉਧਰਲੇ ਪਾਸੇ ਧੁੱਪ ਨਿਕਲਣੀ ਸ਼ੁਰੂ ਹੋ ਗਈ। ਤੇ ਆਪਾਂ ਚੱਲੇ ਆਂ ਜੀ, ਅੱਜ ਆਪਣਾ ਪੈਦਲ ਸਫ਼ਰ ਹੈਗਾ, ਪੈਦਲ ਯਾਤਰਾ ਕਰਨ ਲੱਗੇ ਆਂ ਗੁਰਦੁਆਰਾ ਸ੍ਰੀ ਨਾਡਾ ਸਾਹਿਬ।
ਹਾਂਜੀ, ਅਸੀਂ ਚੱਲੇ ਆਂ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ।
16 ਕਿਲੋਮੀਟਰ ਦੀ ਸਾਡੀ ਵਾਟ ਹੈ। ਤੇ ਆਹ ਸਾਡਾ ਇਲਾਕਾ ਸ਼ਾਂਤ ਜਿਹਾ ਇਲਾਕਾ ਹੈ। ਇੱਧਰ ਨੂੰ ਪਿੱਛੇ ਪਿੱਛੇ ਨੂੰ ਆਪਾਂ ਆਹ ਜੰਗਲ ਦੇ ਨਾਲ ਨਾਲ ਸਫ਼ਰ ਕਰਾਂਗੇ, ਠੀਕ ਹੈ ਜੀ। ਤੁਹਾਨੂੰ ਇਹ ਸਾਰਾ ਇਲਾਕਾ ਦਿਖਾਵਾਂਗੇ ਵੀ ਤੇ ਨਾਲ ਨਾਲ ਆਪਾਂ ਵੀ ਦੇਖਾਂਗੇ। ਉਹ ਅੰਦਰ ਮੋਰ ਦਿਖ ਰਹੇ ਆ, ਪਰ ਉਹਦੇ ਤੋਂ ਜਾਲ ਹੈ, ਸ਼ਾਇਦ ਦਿਖਣੇ ਨਹੀਂ ਤੁਹਾਨੂੰ। ਠੀਕ ਆ, ਕੋਈ ਗੱਲ ਨਹੀਂ, ਆਪਾਂ ਅੱਗੇ ਦਾ ਇਲਾਕਾ ਦੇਖਦੇ ਹਾਂ ਹੁਣ ਚੱਲ ਕੇ।
ਤੇ ਅਸੀਂ 500 ਮੀਟਰ ਘਰ ਤੋਂ ਤੁਰੇ ਆਏ ਆ ਤਕਰੀਬਨ ਤਕਰੀਬਨ।
ਤੇ ਇੱਧਰਲੇ ਪਾਸੇ ਸਾਡੇ ਇਲਾਕੇ ਦੀ ਬਣੀ ਹੋਈ ਹੈ ਜੀ wild life sanctuary, Sukhna wild life sanctuary. ਇਹ ਟ੍ਰੇਲ ਬਣੀ ਹੋਈ ਹੈ। ਇਹ 4 ਕੁ ਕਿਲੋਮੀਟਰ ਦੀ ਟ੍ਰੇਲ ਹੈ। ਅੰਦਰ ਜੰਗਲ 'ਚ ਘੁੰਮਣ ਨੂੰ ਮੌਕਾ ਮਿਲਦਾ, ਅੰਦਰ ਜੰਗਲ ਦੇ ਜੀਵ ਜੰਤੂ ਦੇਖਣ ਦਾ ਮੌਕਾ, ਜੰਗਲ ਦਾ ਇਲਾਕਾ ਦੇਖਣ ਦਾ ਮੌਕਾ ਮਿਲ ਜਾਂਦਾ। ਇਹ ਆਨਲਾਈਨ ਬੁਕਿੰਗ ਕਰਾਉਣੀ ਪੈਂਦੀ ਹੈ ਘੁੰਮਣ ਵਾਸਤੇ, ਠੀਕ ਹੈ ਜੀ।
ਇਹ ਵੀ ਅਸੀਂ ਤੁਹਾਨੂੰ ਬਹੁਤ ਜਲਦੀ ਦਿਖਾਵਾਂਗੇ।
ਠੀਕ ਹੈ ਜੀ, ਕਿਸੇ ਨਾ ਕਿਸੇ ਦਿਨ ਆਪਾਂ ਅੰਦਰ ਸੈਰ ਕਰਾਂਗੇ ਜੇ ਸਾਨੂੰ ਮੌਕਾ ਲੱਗਿਆ। ਅੰਦਰ ਗੱਡੀ ਚਲੀ ਜਾਂਦੀ ਹੈ, ਰਾਹ ਬਣਿਆ ਹੋਇਆ ਹੈ, ਆਫ ਰੋਡਿੰਗ ਆ ਪਰ। ਤੇ ਜਿਹੜਾ ਇਹ ਜੰਗਲ ਦਾ ਇਲਾਕਾ, ਇਹਦੇ ਅੰਦਰ ਲੱਗੇ ਹੋਏ ਆ ਜੀ ਖੈਰ ਦੇ ਦਰਖਤ। ਆਹ ਸਾਰਾ ਸਾਨੂੰ ਖੈਰ ਦਿਖ ਰਿਹਾ ਹੈ। ਜੰਗਲੀ ਕਿੱਕਰ ਵੀ ਆਪਣਾ ਹੋ ਸਕਦੀ ਹੈ ਕੁਛ ਨਾ ਕੁਛ ਮਾੜੀ ਮੋਟੀ ਅੰਦਰ, ਪਰ ਜ਼ਿਆਦਾਤਰ ਸਾਰੀ ਖੈਰ ਆ, ਖੈਰ ਦੀ ਲੱਕੜ ਹੈ, ਖੈਰ ਦੇ ਦਰਖਤ ਆ। ਸਾਡੇ ਇਲਾਕੇ 'ਚ ਕੜ੍ਹੀ ਪੱਤਾ ਵੀ ਬਹੁਤ ਲੱਗਿਆ ਹੋਇਆ ਹੈ ਜੰਗਲ 'ਚ। ਸਾਨੂੰ ਕੜ੍ਹੀ ਪੱਤਾ ਲੱਭਣ ਵਾਸਤੇ ਕਿਤੇ ਬਾਹਲੀ ਮਿਹਨਤ ਨਹੀਂ ਕਰਨੀ ਪੈਂਦੀ, ਇੱਥੋਂ ਆਉਂਦੇ ਹਾਂ ਆਪਾਂ, ਤੋੜ ਕੇ ਲੈ ਜਾਂਦੇ ਆ।
ਬਟ ਇਹ ਜੰਗਲੀ ਕੜ੍ਹੀ ਪੱਤਾ ਹੈ।
ਆਹ ਸਾਡੇ ਇਲਾਕੇ ਦੀ ਬਨਸਪਤੀ ਹੈ ਜੀ। ਆਹ ਖੈਰ ਦਾ ਬੂਟਾ ਹੈ, ਖੈਰ ਛੋਟਾ ਹੈ। ਇਹਦੇ ਪੱਤੇ ਜੇ ਦੇਖੀਏ ਆਪਾਂ, ਕਿੱਕਰ ਵਰਗੇ ਹੁੰਦੇ ਆ ਥੋੜ੍ਹੇ ਥੋੜ੍ਹੇ ਜਿਹੇ। ਸੜਕ ਤੇ ਤੁਰਨਾ ਇੱਕ ਅਲੱਗ ਐਕਟੀਵਿਟੀ ਹੈ ਤੇ ਜਦੋਂ ਆਪਾਂ ਪਹਾੜਾਂ ਤੇ ਸਫ਼ਰ ਕਰਦੇ ਹਾਂ, ਟ੍ਰੇਲਾਂ ਤੇ ਚੜ੍ਹਦੇ ਹਾਂ, ਟਰੈਕ ਕਰਦੇ ਹਾਂ, ਉਹ ਇੱਕ ਤਰ੍ਹਾਂ ਦੀ ਵੱਖਰੀ ਐਕਟੀਵਿਟੀ ਹੁੰਦੀ ਹੈ। ਉਹਦੇ 'ਚ ਆਪਾਂ ਹੌਲੀ ਹੌਲੀ ਟਰੈਕ ਕਰਦੇ ਹਾਂ, ਸਾਹ ਲੈਂਦੇ ਹਾਂ, ਆਪਣਾ ਦਮ ਲੈਂਦੇ ਹਾਂ, ਕਿਤੇ ਕਿਤੇ ਰੈਸਟ ਕਰ ਲੈਂਦੇ ਹਾਂ, ਹੌਲੀ ਹੌਲੀ ਤੁਰਦੇ ਹਾਂ। ਪਰ ਸੜਕ ਤੇ ਰਾਹ ਪੱਧਰਾ ਹੁੰਦਾ, ਸਿੱਧਾ ਹੁੰਦਾ ਏ ਤੇ ਤੇਜ਼ ਤੇਜ਼ ਤੁਰਨਾ ਪੈਂਦਾ ਤੇ ਜ਼ਿਆਦਾ ਥੱਕ ਜਾਂਦੇ ਆ ਆਪਾਂ ਨਹੀਂ, ਹੈ ਨਾ? ਥਕਾਨ ਮਹਿਸੂਸ।
ਉਹ ਐ ਹੁੰਦਾ ਏ, ਹੁਣ ਸੜਕ ਪਰ ਅਸੀਂ ਹੁਣ ਤੱਕ ਬ੍ਰੇਕ ਨਹੀਂ ਲਈ।
ਹਾਂ ਹਾਂ।
ਹਨਾ, ਤੁਰੀ ਜਾਣ ਲੱਗੇ ਵੀ ਤੁਰੀ ਜਾਣ ਲੱਗੇ, ਕਿਉਂਕਿ ਸਾਨੂੰ ਪਤਾ ਵੀ ਇਹ ਪੱਧਰਾ ਏ ਤਾਂ ਅਸੀਂ ਜਾਈ ਜਾਣਾ। ਤਾਂ ਇਹ ਸਾਡਾ ਮਾਈਂਡ ਸੈਟ ਹੈ। ਉਹ ਹੈ, ਇਸ ਕਰਕੇ ਹੈ ਵੀ ਪਹਾੜਾਂ 'ਚ ਅਸੀਂ ਥੋੜ੍ਹਾ ਜਿਹਾ ਤੁਰ ਕੇ ਫਿਰ ਰੁਕਣਾ ਪੈਂਦਾ ਏ ਸਾਨੂੰ।
ਆਪਾਂ ਬੱਸ 'ਚ ਨਾ ਚੱਲੀਏ।
ਨਹੀਂ, ਹੁਣ ਹਰਪ੍ਰੀਤ ਦੇ ਦਿਮਾਗ 'ਚ ਫਿੱਟ ਹੋ ਗਈ ਡਾਇਰੈਕਸ਼ਨ, ਹੁਣ ਇਹ ਤੁਰ ਕੇ ਹੀ ਬਾਡੀ ਜਾਊਗੀ। ਪਹਾੜਾਂ 'ਚ ਤੁਰਨ ਦਾ ਇਹ ਫਾਇਦਾ ਹੁੰਦਾ ਏ ਵੀ ਉੱਥੇ ਠੰਡ ਹੁੰਦੀ ਹੈ ਤੇ ਜਦ ਅਸੀਂ ਥੋੜ੍ਹੀ ਦੇਰ ਰੁਕਦੇ ਹਾਂ ਤਾਂ ਸਾਨੂੰ ਠੰਡ ਲੱਗਣ ਲੱਗ ਜਾਂਦੀ ਹੈ, ਫਿਰ ਅਸੀਂ ਫੇਰ ਦੁਬਾਰੇ ਤੁਰਦੇ ਹਾਂ। ਪਰ ਇੱਥੇ ਹੁਣ ਧੁੱਪ ਚੜ੍ਹ ਗਈ ਹੈ ਤੇ ਧੁੱਪ 'ਚ ਜਾਣਾ ਅਸੀਂ ਤੁਰ ਕੇ ਨਾਡਾ ਸਾਹਿਬ।
ਤੇ ਨਾਲ ਦੀ ਨਾਲ ਤੁਹਾਨੂੰ ਦਿਖਾਈਏ ਵੀ ਇਹ ਜਿਹੜਾ ਨਾਲਾ ਆ ਰਿਹਾ ਹੈ, ਜੰਗਲ ਦੇ ਵਿੱਚੋਂ ਆ ਰਿਹਾ ਹੈ। ਤੇ ਇਹ ਨਾਲਾ ਸਾਰਾ ਬਰਸਾਤੀ ਹੈਗਾ। ਬਰਸਾਤੀ ਪਾਣੀ ਸਾਰਾ ਜਿਹੜਾ ਹੈਗਾ ਉਹ ਜਾ ਕੇ ਇਕੱਠਾ ਹੁੰਦਾ ਜੀ ਸੁਖਨਾ ਝੀਲ 'ਚ। ਸੁਖਨਾ ਝੀਲ ਇੱਧਰਲੇ ਪਾਸੇ ਆ, ਸਾਹਮਣੇ ਨਿਕਲ ਗਏ।
ਕਿਆ ਸੋਹਣਾ ਇਲਾਕਾ ਯਾਰ, ਦੇਖੋ। ਇੱਧਰਲੇ ਪਾਸੇ ਪਹਾੜ ਹੈ, ਉਹ ਸਾਹਮਣੇ ਇੱਕ ਮੰਦਿਰ ਦਿਖ ਰਿਹਾ ਹੈ। ਇਹ ਹੈ ਮਹਾਦੇਵ ਮੰਦਿਰ ਸਕੇਤੜੀ ਦਾ। ਠੀਕ ਹੈ ਜੀ, ਸਾਉਣ ਦੇ ਮੇਲੇ ਚੱਲ ਰਹੇ ਆ ਵੈਸੇ ਵੀ।
ਹੁਣ ਇੱਥੇ ਸਾਉਣ ਦੇ ਮਹੀਨੇ 'ਚ ਖੀਰ ਪੂੜਿਆਂ ਦਾ ਲੰਗਰ ਚੱਲੇਗਾ।
ਹਰ ਐਤਵਾਰ ਨੂੰ।
ਹਾਂ।
ਉਹ ਸਾਹਮਣੇ ਦਿਖ ਰਹੇ ਆ, ਝੰਡੇ ਝੂਲ ਰਹੇ ਆ ਤੇ ਇਲਾਕਾ ਇਹ ਬਹੁਤ ਸੋਹਣਾ ਹੈ। ਠੀਕ ਹੈ ਜੀ। ਸ਼ਿਵਾਲਿਕ ਦੀ ਪਹਾੜੀਆਂ ਦਾ ਇਲਾਕਾ ਸਾਰਾ ਦਾ ਸਾਰਾ।
ਇਹਦੇ ਵਿੱਚ ਜੰਗਲ ਵਿੱਚੋਂ ਨਾ ਚਿੜੀਆਂ ਦੀ ਔਰ ਕੋਇਲਾਂ ਦੀ, ਉਹਦੀ ਆਵਾਜ਼ਾਂ ਸੁਣ ਸੁਣ ਕੇ ਅਸੀਂ ਇੱਥੇ ਤੱਕ ਪਹੁੰਚ ਗਏ ਹਾਂ।
ਤੇ ਸਮਾਂ ਵੀ ਹੋ ਗਿਆ 8:30 ਵਜੇ ਦਾ, ਸਾਨੂੰ 1 ਘੰਟਾ ਹੋ ਗਿਆ ਤੁਰਦਿਆਂ। ਸਿੱਟੀ ਪਿੱਟੀ ਗੁੱਲ ਤਾਂ ਨਹੀਂ ਹੋ ਗਈ?
ਨਾ, ਨਾ, ਨਾ। ਹਾਲੇ ਸਿੱਟੀ ਪਿੱਟੀ ਕੋਈ ਗੁੱਲ ਨਹੀਂ ਹੋਈ। ਹਾਂ। ਹਾਲੇ ਮੈਂ
ਕਿੰਨੇ ਕੁ ਕਿਲੋਮੀਟਰ ਆ ਗਏ ਆਪਾਂ, ਦੇਖਿਓ ਫੋਨ 'ਚ। ਇੱਥੋਂ ਹੁਣ ਸਾਨੂੰ ਮੰਦਿਰ ਦਿਖਣਾ ਸ਼ੁਰੂ ਹੋ ਗਿਆ। ਉਹ ਆ ਮੰਦਿਰ, ਮਹਾਦੇਵ ਮੰਦਿਰ। ਠੀਕ ਹੈ ਜੀ, ਆਪਾਂ ਇਹਦੀ ਗੱਲ ਕਰ ਰਹੇ ਸੀਗੇ। ਇਹ ਸਾਡੇ ਪਿੰਡ ਦੀ, ਪਿੰਡ ਦੀ ਤਾਂ ਨਹੀਂ, ਇਹ ਸਾਡੇ ਇਲਾਕੇ ਦੀ ਗਊਸ਼ਾਲਾ ਹੈ। ਇੱਧਰ ਗਾਵਾਂ ਸਾਰੀਆਂ, ਰੱਖ ਰਖਾਓ ਗਾਵਾਂ ਦਾ, ਪੱਖੇ ਲੱਗੇ ਹੋਏ ਹੈ। ਉਹ ਉਧਰਲੇ ਪਾਸੇ ਚਰੀ ਚੁਰੀ ਵੱਢੀ ਜਾ ਰਹੀ ਹੈ। ਠੀਕ ਹੈ ਜੀ। ਹਾਂ। ਇਹ ਪਿੰਡ ਸਕੇਤੜੀ ਆ ਤੇ ਇਧਰਲੇ ਪਾਸਿਓਂ ਵੀ ਇੱਕ ਨਾਲਾ ਆ ਰਿਹਾ ਹੈ, ਇਹਦੇ 'ਚ ਪਾਣੀ ਜ਼ਿਆਦਾ ਹੈ। ਅੱਜ ਕੱਲ੍ਹ ਮੀਂਹਾਂ ਦਾ ਮੌਸਮ ਆ, ਤਾਂ ਕਰਕੇ ਪਾਣੀ ਇਧਰਲੇ ਪਾਸੇ ਜ਼ਿਆਦਾ ਆ ਰਿਹਾ ਹੈ। क्या बात है यार, क्या बात है, ਬੜਾ ਸੋਹਣਾ ਮਾਹੌਲ ਹੈ ਨਾ। ਆਪਾਂ ਘਰ ਤੋਂ ਰੋਟੀ ਨਹੀਂ ਖਾ ਕੇ ਆਏ ਤੇ ਫਰੂਟ ਖਾਂਦੇ ਆਪਾਂ, ਫਰੂਟ ਲੈ ਲੈਂਦੇ ਆਪਾਂ, ਕੇਲੇ ਕੂਲੇ। ਹਰਪ੍ਰੀਤ ਕੌਰ, ਕੇਲੇ ਜਾਂ ਸੇਬ? ਸਮਾਂ ਐਗਜ਼ੈਕਟ 9 ਵਜੇ ਦਾ ਹੋ ਗਿਆ ਤੇ ਸਾਨੂੰ 1.5 ਘੰਟਾ ਹੋ ਗਿਆ ਆਲਮੋਸਟ। ਤੇ ਆਪਾਂ ਆਪਣੀ ਪਹਿਲੀ ਰੈਸਟ ਲਈ ਆ, ਸਕੇਤੜੀ ਪਾਰ ਕਰਕੇ ਰਾਹ 'ਚ ਰੁਕੇ ਆ। ਤੇ ਸੜਕਾਂ ਤੇ ਤੁਰਨਾ ਮੈਨੂੰ ਥੋੜ੍ਹਾ ਜਿਹਾ ਔਖਾ ਲੱਗਿਆ ਕੰਪੈਰੀਟਿਵਲੀ। ਜਦੋਂ ਆਪਾਂ ਟਰੈਕ ਚੜ੍ਹਦੇ ਆ, ਸੜਕਾਂ ਤੇ ਬੰਦਾ ਛੇਤੀ ਥੱਕ ਜਾਂਦਾ, ਕਿਉਂਕਿ ਲਗਾਤਾਰ ਵਾਟ ਹੁੰਦੀ ਹੈ ਨਾ, ਸਿੱਧਾ ਸਿੱਧਾ ਜਿਹਾ ਹੁੰਦਾ ਏ। ਕਦਮ ਵੀ ਸਾਡੇ ਤੇਜ਼ ਤੇਜ਼ ਚੱਲਦੇ ਆ, ਤਾਂ ਕਰਕੇ ਪੈਰ ਜ਼ਿਆਦਾ ਥੱਕ ਜਾਂਦੇ ਆ।
10,000 ਅਸੀਂ।
ਅੱਛਾ ਜੀ, ਅੱਜ ਸਾਡਾ 6 ਕਿਲੋਮੀਟਰ ਦਾ ਟਰੈਕ ਹੋਇਆ ਏ ਤੇ 1.5 ਘੰਟਾ ਹੋ ਗਿਆ ਸਾਨੂੰ। ਸਟੈਪ ਹੋ ਗਏ ਸਾਡੇ 9000, 9044 ਸਟੈਪ ਹੋ ਗਏ। ਖਾਸੇ ਸਟੈਪ ਹੋ ਗਏ।
ਹਾਂ।
ਇਹ ਰਾਹ ਸਿੱਧਾ ਜਾ ਰਿਹਾ ਜੀ ਮਨਸਾ ਦੇਵੀ, ਉਰੇ ਤੋਂ ਪੰਚਕੂਲੇ ਦਾ ਇਲਾਕਾ ਸ਼ੁਰੂ ਹੋ ਗਿਆ। ਠੀਕ ਹੈ ਜੀ, ਰਾਹ ਸਿੱਧਾ ਇਹ ਪੰਚਕੂਲੇ ਨਿਕਲ ਜਾਂਦਾ, ਪੰਚਕੂਲੇ ਤੋਂ ਆਪਣਾ ਸ਼ਿਮਲਾ ਹਾਈਵੇ। ਆਪਾਂ 1.5 ਘੰਟੇ 'ਚ ਦੇਖ ਲਓ 6 ਕਿਲੋਮੀਟਰ ਵਾਟ ਪੂਰੀ ਕਰੀ ਆ ਇਹ ਪੱਧਰ ਰਾਹ 'ਚ। ਜੇ ਆਪਾਂ ਪਹਾੜਾਂ ਤੇ ਹੁੰਦੇ, ਇਹੀ ਵਾਟ ਆਪਾਂ ਨੇ ਆਹੀ 5-6 ਘੰਟੇ ਹੋ ਜਾਣੇ ਸੀਗੇ ਸਾਨੂੰ। ਆਪਾਂ ਹੌਲੀ ਹੌਲੀ ਤੁਰਨਾ ਸੀਗਾ।
ਤੇ 2 ਕਿਲੋਮੀਟਰ ਹੋਰ ਬਾਅਦ ਸਾਡਾ ਬੇਸ ਕੈਂਪ ਆ ਜਾਣਾ।
ਆਪਾਂ 2 ਕਿਲੋਮੀਟਰ ਤੁਰਾਂਗੇ, ਉੱਥੇ ਗੁਰਦੁਆਰਾ ਸਾਹਿਬ ਆਊਗਾ ਤੇ ਉੱਥੇ ਆਪਾਂ ਰੈਸਟ ਕਰਾਂਗੇ ਤੇ ਆਪਾਂ ਉੱਥੇ ਦਾ ਇਲਾਕਾ ਦੇਖਾਂਗੇ। ਆਪਾਂ ਸਫ਼ਰ ਕਰਦੇ ਕਰਦੇ ਪਹੁੰਚ ਗਏ ਹਾਂ ਜੀ ਮਾਤਾ ਮਨਸਾ ਦੇਵੀ ਮੰਦਿਰ ਦਾ ਇਲਾਕਾ। ਇੱਧਰਲੇ ਪਾਸੇ ਬਾਹਰ ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ ਏ, ਮੰਦਿਰ ਅੰਦਰਲੇ ਪਾਸੇ ਆ ਜਾ ਕੇ। 7 ਕਿਲੋਮੀਟਰ ਦਾ ਸਫ਼ਰ ਸਾਡਾ ਹੁਣ ਤੱਕ ਦਾ ਕੰਪਲੀਟ ਹੋ ਗਿਆ। ਅੱਧ ਕੁ 'ਚ ਪਹੁੰਚ ਗਏ ਕਹਿ ਸਕਦੇ ਆਪਾਂ, 8 ਕਿਲੋਮੀਟਰ 'ਚ ਆਪਾਂ ਅੱਧ 'ਚ ਪਹੁੰਚ ਜਾਂਗੇ। ਸਾਡਾ ਸਫ਼ਰ ਹੈਗਾ 16 ਕਿਲੋਮੀਟਰ ਦਾ ਟੋਟਲ। ਹੁਣ ਆਪਾਂ ਮੇਨ ਸ਼ਹਿਰ 'ਚ ਐਂਟਰ ਹੋਣ ਲੱਗੇ ਹਾਂ। ਸਾਹਮਣੇ ਮਨੇ ਮਾਜਰਾ ਏ, 1 ਕਿਲੋਮੀਟਰ ਤੇ ਆਪਾਂ ਖੱਬੇ ਪਾਸੇ ਮੁੜਾਂਗੇ ਪੰਚਕੂਲਾ ਵੱਲ, 4 ਕਿਲੋਮੀਟਰ ਆ ਉਰੇ ਤੋਂ। ਇਹ ਸਾਰਾ ਸ਼ਹਿਰ ਦਾ ਇਲਾਕਾ ਏ। ਆਵਾਜਾਈ ਬਹੁਤ ਹੈ ਇੱਧਰਲੇ ਪਾਸੇ। ਜਿਹੜਾ ਆਪਾਂ ਪਹਿਲਾਂ ਸਫ਼ਰ ਕਰਕੇ ਆਏ ਆ, ਉੱਧਰਲੇ ਪਾਸੇ ਸੌਖਾ ਸੀਗਾ, ਕੋਈ ਆਵਾਜਾਈ ਇੰਨੀ ਨਹੀਂ ਸੀਗੀ, ਰਿਮੋਟ ਏਰੀਆ ਸੀਗਾ ਉਹ ਸਾਰੇ ਦਾ ਸਾਰਾ। ਸਾਹਮਣੇ ਮਨੇ ਮਾਜਰੇ ਦਾ ਏਰੀਆ ਆ ਗਿਆ ਤੇ ਇੱਧਰਲੇ ਪਾਸੇ ਏਰੀਆ ਹੈਗਾ ਪੰਚਕੂਲੇ ਦਾ। ਤੇ ਆਪਾਂ ਜੇ ਇੱਧਰ ਕੈਮਰਾ ਘੁਮਾਈਏ, ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਆਪਾਂ ਦਰਸ਼ਨ ਕਰਦੇ ਹਾਂ ਚੱਲ ਕੇ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਕੂਹਣੀ ਸਾਹਿਬ, ਪਾਤਸ਼ਾਹੀ ਦਸਵੀਂ। ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਸਾਰ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਬਣਾਈ ਹੋਈ ਹੈ, ਬਹੁਤ ਸਾਫ਼ ਸਫਾਈ ਦਾ ਧਿਆਨ ਰੱਖਿਆ ਹੋਇਆ ਹੈ। ਤੇ ਇੱਧਰਲੇ ਪਾਸੇ ਜੋੜਾ ਘਰ ਹੈ, ਜੋੜੇ ਖੋਲ੍ਹਦੇ ਆ, ਅੰਦਰ ਨਮਸਕਾਰ ਕਰਦੇ ਆ ਚੱਲ ਕੇ। ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆ ਗਏ ਆ ਜੀ, ਲੰਗਰ ਪ੍ਰਸ਼ਾਦਾ ਛਕ ਕੇ ਆਏ ਆ, ਨਾਲ ਲੱਸੀ ਸੀਗੀ। ਲੰਗਰ ਪ੍ਰਸ਼ਾਦਾ ਬਹੁਤ ਸਵਾਦ ਸੀਗਾ। ਠੀਕ ਹੈ ਜੀ, ਸਵੇਰੇ ਆਪਾਂ ਬ੍ਰੇਕਫਾਸਟ ਨਹੀਂ ਕਰਿਆ ਸੀਗਾ, ਰੋਟੀ ਪਾਣੀ ਨਹੀਂ ਖਾਇਆ ਸੀਗਾ ਤੇ ਮਿੱਥਿਆ ਸੀਗਾ ਇੱਥੇ ਆ ਕੇ ਲੰਗਰ ਪ੍ਰਸ਼ਾਦਾ ਛਕਾਂਗੇ। 10 ਕੁ ਵਜੇ ਆਪਾਂ ਉਰੇ ਪਹੁੰਚ ਗਏ ਸੀਗੇ।
ਇੱਥੇ ਨਾ ਇੱਕ ਕੁੜੀ ਹੁੰਦੀ ਸੀ ਬ੍ਰਾਹਮਣਾਂ ਦੀ, ਅੰਨਪੂਰਨਾ ਕੁੜੀ, ਤੇ ਉਹ ਨਾ ਗੁਰੂ ਗੋਬਿੰਦ ਸਿੰਘ ਜੀ ਦੀ, ਮਤਲਬ ਕਿ ਉਹਨਾਂ ਨੂੰ ਬਹੁਤ ਯਾਦ ਕਰਦੀ ਹੁੰਦੀ ਸੀ, ਉਹਨਾਂ ਦੀ ਭਗਤ ਸੀਗੀ। ਤਾਂ ਉਹ ਕਹਿੰਦੀ ਵੀ ਗੁਰੂ ਗੋਬਿੰਦ ਸਿੰਘ ਜੀ ਮੈਨੂੰ ਆ ਕੇ ਵੀ ਇੱਥੇ ਦਰਸ਼ਨ ਦੇਣ। ਤਾਂ 1746 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਨਾਰਾਇਣਗੜ੍ਹ ਤੋਂ ਇੱਧਰ ਆਉਂਦੇ ਹੋਏ ਤਾਂ ਇੱਥੇ ਆ ਕੇ ਉਹਨਾਂ ਨੇ ਉਹ ਕੁੜੀ ਨੂੰ ਮਿਲੇ, ਅੰਨਪੂਰਨਾ ਨੂੰ, ਤੇ ਇੱਥੇ 17 ਪਹਿਰ ਗੁਰੂ ਜੀ ਨੇ ਕੂਹਣੀ ਨਾਲ ਜਾਪ ਕੀਤਾ। ਇਸ ਕਰਕੇ ਇਸ ਸਥਾਨ ਦਾ ਨਾਮ ਕੂਹਣੀ ਸਾਹਿਬ ਗੁਰਦੁਆਰਾ ਪਿਆ ਹੈ।
ਠੀਕ ਹੈ ਜੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਵੱਲ ਜਾ ਰਹੇ ਸੀਗੇ ਤੇ ਜਿਹੜੇ ਜਿਹੜੇ ਰਸਤਿਆਂ ਨੂੰ ਹੁੰਦੇ ਹੋਏ ਉਹ ਗਏ ਸੀਗੇ, ਇਹ ਰਸਤਾ ਵੀ ਉਹਨਾਂ ਥਾਵਾਂ 'ਚੋਂ ਇੱਕ ਹੈਗਾ। ਹੁਣ ਇੱਥੋਂ ਆਪਾਂ ਤੁਰਨ ਲੱਗੇ ਹਾਂ ਜੀ। ਟਾਈਮ ਹੋ ਗਿਆ ਜੀ 10 ਵੱਜ ਕੇ 52 ਮਿੰਟ ਦਾ। ਸਟੈਪ ਹੋ ਗਏ ਜੀ 14,230 ਸਟੈਪ ਹੋ ਗਏ ਤੇ ਆਪਣਾ 9.65 ਕਿਲੋਮੀਟਰ, 9.5 ਕਿਲੋਮੀਟਰ ਹੋ ਗਿਆ ਸਾਡਾ। ਪੰਚਕੂਲਾ ਦੇ ਵਿੱਚ ਦਾਖਲ ਹੋ ਗਏ ਆਪਾਂ ਨੇ। ਪੰਚਕੂਲਾ ਹਰਿਆਣੇ ਦਾ ਸ਼ਹਿਰ ਹੈ, ਸ਼ਹਿਰ ਕਹਿ ਸਕਦੇ ਹਾਂ ਆਪਾਂ, ਛੋਟਾ ਸ਼ਹਿਰ ਆ ਤੇ ਹਰਿਆਣੇ ਦਾ ਸਭ ਤੋਂ ਸੁੰਦਰ ਵੀ ਕਹਿ ਸਕਦੇ ਹਾਂ ਇਹਨੂੰ, ਸੋਹਣਾ ਸ਼ਹਿਰ ਆ, ਸਾਫ਼ ਸਫਾਈ ਹੈਗੀ ਆ। ਇਹ ਟਰਾਈ ਸਿਟੀ ਦਾ ਇਲਾਕਾ ਹੈ, ਚੰਡੀਗੜ੍ਹ, ਪੰਚਕੂਲਾ, ਹਰਿਆਣਾ, ਆਪਣਾ ਚੰਡੀਗੜ੍ਹ, ਪੰਚਕੂਲਾ, ਮੋਹਾਲੀ, ਤਿੰਨ ਸ਼ਹਿਰ ਇਹ ਮੇਨ ਤਿੰਨੇ ਲੱਗਦੇ ਆ ਨੇੜੇ ਨੇੜੇ, ਤਾਂ ਕਰਕੇ ਚੰਡੀਗੜ੍ਹ ਦਾ ਮਾਹੌਲ ਦਾ ਅਸਰ ਹੈਗਾ ਏ ਉਰੇ, ਦੇਖਣ ਨੂੰ ਮਿਲ ਜਾਂਦਾ ਏ। ਬਹੁਤ ਸਾਫ਼ ਸਫਾਈ ਹੈ ਸੜਕਾਂ ਦੀ, ਆਹ ਦੇਖ ਲਓ। ਇਹ ਸਾਹਮਣੇ ਦੀਵਾਰ ਬਣਿਆ ਹੋਇਆ, ਮਨਸਾ ਦੇਵੀ ਦੀਵਾਰ ਹੈਗਾ, ਮਨਸਾ ਦੇਵੀ ਗੇਟ ਹੈ। ਤੇ ਸਾਹਮਣੇ ਆਪਾਂ ਬਿਲਕੁਲ ਹਾਈਵੇ ਤੇ ਨਿਕਲ ਜਾਂਗੇ। ਇਹ ਹਾਈਵੇ ਹੈਗਾ ਜੀ ਕਾਲਕਾ ਹਾਈਵੇ, ਪੰਚਕੂਲਾ ਤੋਂ ਜਿਹੜਾ ਕਾਲਕੇ ਵੱਲ ਜਾਂਦਾ ਹੈ, ਪੰਜੌਰ ਕਾਲਕਾ ਵੱਲ ਹਾਈਵੇ ਜਾਂਦਾ ਹੈ, ਸ਼ਿਮਲਾ ਚਲਿਆ ਜਾਂਦਾ ਅੱਗੇ, ਉਹ ਹਾਈਵੇ ਤੇ ਆਪਾਂ ਨਿਕਲ ਜਾਂਗੇ ਸਾਹਮਣੇ। ਗੱਡੀਆਂ ਬੱਸਾਂ ਦਾ ਕੰਮ ਉਰੇ ਪੂਰਾ ਵੱਧ ਗਿਆ। ਕਾਲਕਾ ਸ਼ਿਮਲਾ ਹਾਈਵੇ ਤੇ ਆਪਾਂ ਨਿਕਲ ਗਏ, ਤੇ ਨਿਕਲ ਗਏ ਨਹੀਂ, ਮਤਲਬ ਚੜ੍ਹ ਗਏ। ਆਹ ਸਾਹਮਣੇ ਬੋਰਡ ਲੱਗਿਆ ਹੋਇਆ ਸ਼ਿਮਲਾ ਕਾਲਕਾ, ਠੀਕ ਹੈ ਜੀ। ਆਪਾਂ ਪੰਚਕੂਲੇ ਵਿੱਚ ਨੂੰ ਹੁੰਦੇ ਹੋਏ ਨਿਕਲਾਂਗੇ ਹੁਣ। ਪੰਚਕੂਲੇ ਦਾ ਇਹ ਵਾਲਾ ਇਲਾਕਾ ਐਨ ਨੀਟ ਐਂਡ ਕਲੀਨ ਹੈ, ਸਾਫ਼ ਸਫਾਈ ਐਨ ਮਤਲਬ ਚਕਾਚਕ ਹੈ, ਸੜਕਾਂ ਬਿਲਕੁਲ ਸਾਫ਼ ਪਈਆਂ, ਏਰੀਆ ਬਹੁਤ ਸਾਫ਼ ਸੁਥਰਾ ਹੈ, ਕੋਠੀਆਂ ਘਰਾਂ ਬਣੀਆਂ ਹੋਈਆਂ, ਪੌਸ਼ ਏਰੀਆ ਇਹ। ਤੇ ਇੱਧਰਲੇ ਪਾਸੇ ਦੇਖੋ ਜੀ, ਆਪਣਾ ਟਰੈਕ ਬਣਿਆ ਹੋਇਆ, ਸਾਈਕਲ ਵਾਲਿਆਂ ਵਾਸਤੇ ਅਲੱਗ ਟਰੈਕ ਆ, ਫੁੱਟਪਾਥ ਵਾਲਿਆਂ ਵਾਸਤੇ ਅਲੱਗ ਟਰੈਕ ਆ, ਤੇ ਇੱਧਰ ਗੱਡੀਆਂ ਗੁੱਡੀਆਂ ਵਾਲਿਆਂ ਵਾਸਤੇ ਸੜਕਾਂ ਤਾਂ ਹੈਗੀਆਂ ਹੀ ਆ। ਹਾਂਜੀ ਹਰਪ੍ਰੀਤ ਕੌਰ, ਚੜ੍ਹਦੀ ਕਲਾ?
ਚੜ੍ਹਦੀ ਕਲਾ।
ਹੋ ਗਈ ਟਾਈਮ ਟਾਈਮ ਫਿਸ?
ਹਾਂ, ਨਾ, ਨਾ।
ਇਹ ਆਪ ਦਾ ਉਪਰਾਲਾ ਕਰ ਲੈਂਦੀ ਹੈ, ਉਪਰਾਲਾ ਕਰਕੇ ਫਿਰ ਇਹੋ ਜਿਹਾ ਫਸਦੀ ਹੈ ਨਾ ਇਹ ਅੱਧ ਵਿਚਾਲੇ, ਨਾ ਅੱਗੇ ਜਾਣ।
ਮੈਂ ਕਿਹਾ ਮੈਂ ਤੁਹਾਨੂੰ ਵੀ ਮੈਂ ਫਸ ਗਈ।
ਨਾ ਅੱਗੇ ਜਾਣ ਵਾਸਤੇ, ਨਾ ਪਿੱਛੇ ਜਾਣ ਵਾਸਤੇ। ਹਾਂ।
ਆਟੋ ਪਤਾ ਨੀ ਕੋਲ ਕੋਲ ਨੂੰ ਲੰਘ ਰਿਹਾ, ਜੇ ਮੈਂ ਫਸ ਗਈ ਹੁੰਦੀ ਹੁਣ ਮੈਂ ਚੜ੍ਹ ਨਾ ਜਾਂਦੀ ਆਟੋ 'ਚ।
ਆਟੋ 'ਚ?
ਹਾਂ।
ਚੱਲ।
ਉਹ ਵਿਚਾਰੇ ਰੋਕ ਰੋਕ ਕੇ ਪੁੱਛ ਕੇ ਜਾ ਰਹੇ ਆ।
ਹਾਂ, ਏਰੀਆ ਦੇਖੋ ਯਾਰ, ਬਹੁਤ ਸੋਹਣਾ ਹੈ। ਗ੍ਰੀਨਰੀ ਉਹ ਵੀ ਹੈਗੀ ਹੈ, ਕਿਉਂਕਿ ਬਰਸਾਤਾਂ ਦੇ ਮੌਸਮ 'ਚ ਗ੍ਰੀਨਰੀ ਜਿਹੜੀ ਆ ਵੱਧ ਜਾਂਦੀ ਹੈ। ਵਾਹ ਯਾਰ, ਇਹ ਟਾਹਲੀ ਦੇ ਬੂਟੇ ਆ ਮੇਰੇ ਖਿਆਲ ਨਾਲੋਂ ਸ਼ਾਇਦ।
ਪਤਾ ਚੱਕਰ ਕਿਆ ਹੈ? ਜਦ ਇੱਕ ਵਾਰੀ ਬੰਦੇ ਨੇ ਆਪਣੇ ਆਪ ਨਾਲ ਵਾਅਦਾ ਕਰ ਲਿਆ, ਫਿਰ ਉਹ ਪੂਰਾ ਕਰਨਾ।
ਹਾਂ, ਨਾਲ ਮੈਨੂੰ ਵੀ ਪਸੰਦ ਹੀ ਹੈ ਫਿਰ ਇਹ।
ਉਹ ਤਾਂ ਹੈ।
ਸਾਡਾ 4 ਕੁ ਕਿਲੋਮੀਟਰ ਦਾ ਸਫ਼ਰ ਪੈਂਡਿੰਗ ਆ, ਬਾਕੀ ਆ, ਘੰਟੇ 2 ਘੰਟੇ 'ਚ ਪੂਰਾ ਕਰ ਲਾਂਗੇ। ਬਾਕੀ ਸਫ਼ਰ ਆਪਾਂ ਕੋਈ ਵੀ ਕਰਦੇ ਹਾਂ, ਚਾਹੇ ਬੱਸ ਦਾ ਸਫ਼ਰ ਹੋ ਜਾਵੇ, ਚਾਹੇ ਤੁਰ ਕੇ ਸਫ਼ਰ ਹੋ ਜਾਵੇ, ਚਾਹੇ ਟਰੈਕਿੰਗ ਹੋ ਜਾਵੇ, ਪਹਾੜਾਂ 'ਚ ਹੋ ਜਾਵੇ, ਮਨੋਬਲ ਤੇ ਡਿਪੈਂਡ ਕਰਦਾ ਤੁਹਾਡਾ ਸਾਰਾ ਕੁਝ, ਹੈ ਨਾ? ਮਨੋਬਲ ਕਿੰਨਾ ਕੁ ਤਕੜਾ ਹੈ। ਬਾਕੀ ਇੱਕ ਗੱਲ ਹੋਰ ਹੈ, ਜਦੋਂ ਆਪਾਂ ਸਫ਼ਰ ਕਰਦੇ ਹਾਂ ਗਰਮੀਆਂ 'ਚ, ਗਰਮੀਆਂ 'ਚ ਸਾਡੇ ਚੀਕ ਨਿਕਲਦੀ ਆ।
ਗਰਮੀਆਂ 'ਚ ਸਭ ਨਾਲੋਂ ਔਖਾ ਕੰਮ ਹੈਗਾ ਇਹ ਟਰੈਕਿੰਗ ਟਰੂਕਿੰਗ ਵਾਲਾ। ਬਾਕੀ ਪਹਾੜਾਂ 'ਚ ਟਰੈਕਿੰਗ ਕਰਦੇ ਆ, ਉੱਥੇ ਠੰਡ ਹੁੰਦੀ ਆ, ਉੱਥੇ ਸੌਖਾ ਹੁੰਦਾ ਕੰਮ। ਗਰਮੀਆਂ 'ਚ ਊਂ ਆ ਵੀ ਇੱਕ ਤਾਂ ਪਸੀਨਾ ਆਉਂਦਾ ਏ ਬਹੁਤ, ਕੱਪੜੇ ਕੁੱਪੜੇ ਭਿੱਜੀ ਜਾਂਦੇ ਆ, ਤੇ ਦੂਜੀ ਗੱਲ ਉਮਸ ਹੋਈ ਪਈ ਆ, ਹਵਾ ਨਹੀਂ ਚੱਲ ਰਹੀ। ਮੌਸਮ ਵੈਸੇ ਠੀਕ ਆ, ਧੁੱਪ ਨਹੀਂ ਨਿਕਲੀ ਅੱਜ।
ਇਹ ਵੀ ਸ਼ੁਕਰ ਹੈ ਵੀ ਧੁੱਪ ਨਹੀਂ ਨਿਕਲੀ, ਬਟ ਗਰਮੀ ਬਹੁਤ ਹੋਈ ਹੋਈ ਆ।
ਜੇ ਤੁਸੀਂ ਇਦਾਂ ਦੇ ਸਫ਼ਰ ਦੇਖਣਾ ਚਾਹੁੰਦੇ ਹੋ ਤੇ ਕਮੈਂਟ ਬਾਕਸ 'ਚ ਮੈਂਸ਼ਨ ਜ਼ਰੂਰ ਕਰਿਓ, ਆਪਾਂ ਫਿਰ ਇਦਾਂ ਦੇ ਸਫ਼ਰ ਵੀ ਕਰਿਆ ਕਰਾਂਗੇ ਨਾਲ ਨਾਲ। ਟਰੈਕਿੰਗ ਤਾਂ ਸਾਡੀ ਚੱਲਦੀ ਓ ਰਹਿਣੀ ਹੈ। ਫਿਲਹਾਲ ਹੱਲੇ ਮੀਂਹਾਂ ਦੇ ਦਿਨ ਹੈ, ਤਾਂ ਕਰਕੇ ਆਪਾਂ ਟਲੇ ਹੋਏ ਆ, ਘਰੇ ਬੈਠੇ ਆ। ਤੇ ਜਦੋਂ ਟਰੈਕ ਵਗੈਰਾ ਖੁੱਲ੍ਹ ਜਾਣਗੇ, ਆਪਾਂ ਇੱਕ ਅੱਧਾ ਟਰੈਕ ਹੋਰ ਕਰਾਂਗੇ ਜਲਦੀ ਓ।
ਜਲਦੀ ਓ ਤੁਹਾਨੂੰ ਬਹੁਤ ਵਧੀਆ ਹੋਰ ਖੂਬਸੂਰਤ ਜਿਹੀ ਦੁਨੀਆ 'ਚ ਲੈ ਕੇ ਜਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਪੰਚਕੂਲਾ ਦਾ ਮਾਹੌਲ ਕੁਛ ਇਹੋ ਜਿਹਾ ਹੈ। ਟ੍ਰੈਫਿਕ ਨਿਯਮ ਬਹੁਤ ਸੋਹਣੇ ਆ, ਲਾਈਟਾਂ ਲੂਟਾਂ ਲੱਗੀਆਂ ਹੋਈਆਂ ਏ, ਬੜੇ ਬੜੇ ਚੌਂਕ ਬਣੇ ਹੋਏ ਆ ਤੇ ਸੋਹਣੀ ਸੜਕਾਂ ਬਣੀਆਂ ਹੋਈਆਂ ਏ, ਸੋਹਣੀ ਗੱਲਬਾਤ ਆ। ਆਲਾ ਦੁਆਲਾ ਵੀ ਸੋਹਣਾ ਹੈ। ਖੈਰ, ਪੇੜ ਪੂੜ ਬਹੁਤ ਸੋਹਣੇ ਲਾਏ ਹੋਏ ਆ। ਤੁਰਦੇ ਤੁਰਦੇ ਆਪਾਂ ਪਹੁੰਚ ਗਏ ਜੀ, ਆਹ ਕ੍ਰਾਸਿੰਗ ਪੁਆਇੰਟ ਆ ਗਿਆ, ਪੁਲ ਹੈਗਾ, ਬ੍ਰਿਜ ਹੈਗਾ। ਲੈਫਟ ਹੈਂਡ ਸਾਈਡ ਤੇ ਸ਼ਿਮਲਾ ਕਾਲਕਾ, ਸਿੱਧਾ ਜਾਵਾਂਗੇ ਯਮੁਨਾ ਨਗਰ ਦਾ ਰੋਡ ਹੈਗਾ, ਹਾਈਵੇ ਹੈ ਨਾ ਆਪਣੇ ਯਮੁਨਾ ਨਗਰ। ਤੇ ਸੱਜੇ ਪਾਸੇ ਹੈਗਾ ਜ਼ੀਰਕਪੁਰ ਅੰਬਾਲਾ। ਆਪਾਂ ਹੁਣ ਯਮੁਨਾ ਨਗਰ ਵਾਲੇ ਰੋਡ ਤੇ ਸਿੱਧੇ ਜਾਣਾ ਹੈ, ਬਸ ਸਾਹਮਣੇ ਕਿਲੋ 2 ਕਿਲੋਮੀਟਰ ਬਾਅਦ ਸਾਡੀ ਡੈਸਟੀਨੇਸ਼ਨ ਆ। ਪੁਲ ਦੇ ਨੀਚੋਂ ਦੀ ਕ੍ਰਾਸ ਹੋ ਕੇ ਆਪਾਂ ਆ ਗਏ ਅਗਲੇ ਪਾਸੇ। ਤੇ ਆ ਜਾ ਰਿਹਾ ਜੀ ਹਾਈਵੇ, ਯਮੁਨਾ ਨਗਰ 92 ਕਿਲੋਮੀਟਰ, ਸਹਾਰਨਪੁਰ 131, ਦੇਹਰਾਦੂਨ 160। ਪਰ ਆਪਾਂ ਇੰਨੀ ਦੂਰ ਤਾਂ ਨਹੀਂ ਜਾਣਾ, ਸਾਡਾ ਡੈਸਟੀਨੇਸ਼ਨ ਹੈਗਾ ਸਿਰਫ ਨਾਡਾ ਸਾਹਿਬ। ਸਾਹਮਣੇ ਇਹ ਜਿਹੜੀ ਨਦੀ ਚੱਲ ਰਹੀ ਹੈ, ਇਹ ਹੈ ਜੀ ਘੱਗਰ ਨਦੀ। ਇਹ ਬਰਸਾਤੀ ਨਦੀ ਹੈ, ਬਰਸਾਤਾਂ 'ਚ ਚੱਲਦੀ ਹੈ। ਅੱਜ ਕੱਲ੍ਹ ਪਾਣੀ ਆਇਆ ਹੋਇਆ ਇਹਦੇ 'ਚ। ਦੂਰ ਦੁਰਾਡੇ ਦੇ ਇਲਾਕਿਆਂ 'ਚ ਜਵਾਕ ਨਹਾ ਨੂਹ ਰਹੇ ਆ, ਛਾਲਾਂ ਛੂਲਾਂ ਮਾਰ ਰਹੇ ਆ, ਦਿਖ ਰਹੇ ਆ ਸਾਨੂੰ ਉਰੇ ਤੋਂ। ਤੇ ਹਾਂਜੀ ਹਰਪ੍ਰੀਤ ਕੌਰ, ਕਿਆ ਹਾਲ ਚਾਲ ਹੈ?
ਹਾਲ ਚਾਲ ਬਹੁਤ ਵਧੀਆ। ਘੱਗਰ ਨਦੀ ਨੂੰ ਹਰਕਾ ਨਦੀ ਵੀ ਕਿਹਾ ਜਾਂਦਾ ਹੈ ਤੇ ਇਹ ਨਦੀ ਪੰਜਾਬ ਹਰਿਆਣੇ ਤੋਂ ਹੁੰਦੇ ਹੋਏ ਰਾਜਸਥਾਨ ਤੱਕ ਜਾਂਦੀ ਹੈ। ਇਹ ਸਿਰਫ ਮੌਸਮੀ ਨਦੀ ਹੈ, ਜਦੋਂ ਮੌਸਮ ਹੁੰਦਾ ਹੈ ਬਰਸਾਤਾਂ ਦਾ, ਉਸ ਟਾਈਮ ਚੱਲਦੀ ਹੈ।
ਹਾਂ, ਹਰਪ੍ਰੀਤ ਪੜ੍ਹ ਕੇ ਆਈ ਹੈ ਇਹਦੇ ਬਾਰੇ, ਤਾਂ ਕਰਕੇ ਇਹਦੇ ਬਾਰੇ ਦੱਸਣ ਲੱਗੀ ਹੋਈ ਹੈ।
ਇਹ ਨਦੀ ਪਾਕਿਸਤਾਨ 'ਚ ਵੀ ਚੱਲਦੀ ਹੈ।
ਅੱਛਾ, ਪਾਕਿਸਤਾਨ ਤੱਕ ਨਹੀਂ ਜਾਂਦੀ ਮੇਰੇ ਖਿਆਲ ਤੋਂ, ਰਾਜਸਥਾਨ ਤੱਕ।
ਨਹੀਂ, ਮਤਲਬ ਉੱਧਰ ਵੀ ਚੱਲਦੀ ਹੈ ਘੱਗਰ, ਉੱਧਰ ਵੀ ਹੈ।
ਉੱਧਰ ਹੋਰ ਹੋਣੀ ਨਾ ਫਿਰ, ਇਹ ਨਹੀਂ ਹੈ ਨਾ।
ਸ਼ਾਇਦ ਉੱਧਰ ਤੋਂ ਹੁੰਦੀ ਹੋਈ ਆ ਸਕਦੀ ਹੈ।
ਹਾਂ, ਠੀਕ ਹੈ ਜੀ।
ਕਿਉਂਕਿ ਮੈਂ ਇਹਦਾ ਰੂਟ ਮੈਪ ਦੇਖਿਆ ਨਹੀਂ। ਹਾਂ। ਜੇ ਮੈਂ ਦੇਖ ਲੈਂਦੀ ਤਾਂ ਮੈਂ ਤੁਹਾਨੂੰ ਕਨਫਰਮ ਕਰ ਦਿੰਦੀ।
ਠੀਕ ਹੈ।
ਸਵੇਰ ਦੇ 7:30 ਵਜੇ ਦੇ ਚੱਲੇ ਹੋਏ ਆ। ਟਾਈਮ ਹੋ ਗਿਆ ਜੀ 12 ਵੱਜ ਕੇ 48 ਮਿੰਟ ਦਾ ਤੇ ਸਾਹਮਣੇ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆਂ ਤੇ ਚੱਲ ਕੇ ਥੋੜ੍ਹਾ ਜਿਹਾ ਪਹਿਲਾਂ ਰੈਸਟ ਕਰਾਂਗੇ, ਪੈਰ ਥੱਕੇ ਹੋਏ ਆ।
ਗਰਮੀ ਵੀ ਸੁਕਾ ਲੈਂਦੇ ਆ, ਮੁੜ ਕੇ ਆਏ ਹੋਏ ਆ।
ਗੁਰਦੁਆਰਾ ਸਾਹਿਬ ਦੀ ਮਾਰਕੀਟ ਬਣੀ ਹੋਈ ਹੈ, ਮਾਰਕੀਟ ਦੇ ਇੱਧਰਲੇ ਪਾਸੇ ਪਾਰਕਿੰਗ। ਅੱਜ ਸ਼ਨੀਵਾਰ ਦਾ ਦਿਨ ਆ ਤੇ ਇੱਧਰਲੇ ਪਾਸੇ ਵੀ ਸਾਜੋ ਸਮਾਨ ਪੂਰਾ ਪਿਆ ਏ। ਆਪਾਂ ਰੈਸਟ ਕਰਨੀ ਆ ਥੋੜ੍ਹੀ ਜਿਹੀ। ਉਹ ਜੋੜਾ ਘਰ ਸਾਹਮਣੇ ਆ, ਜੋੜਾ ਘਰ 'ਚ ਚੱਲਦੇ ਆ, ਜੁੱਤੀਆਂ ਲਾਹੁੰਦੇ ਆ ਤੇ ਥੋੜ੍ਹਾ ਜਿਹਾ ਬਹੁਤਾ ਪੈਰਾਂ ਨੂੰ ਆਰਾਮ ਦਵਾਉਂਦੇ ਆ, ਰੈਸਟ ਕਰਦੇ ਆ ਥੋੜ੍ਹੀ ਜਿਹੀ। ਉਸ ਤੋਂ ਬਾਅਦ ਨਮਸਕਾਰ ਕਰਾਂਗੇ ਗੁਰਦੁਆਰਾ ਸਾਹਿਬ 'ਚ ਜਾ ਕੇ। ਵਾਹਿਗੁਰੂ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਵਾਹਿਗੁਰੂ। ਧੂਪ ਮਲ ਆਨ ਲੋ ਪਵਨ ਚਵਰੋ ਕਰੈ। ਵਾਹਿਗੁਰੂ।
ਕਮਰੇ ਤੱਕ ਹੀ ਹੈ।
ਗੁਰਦੁਆਰਾ ਸਾਹਿਬ 'ਚ ਨਮਸਕਾਰ ਕਰ ਲਈ ਹੈ, ਲੰਗਰ ਪ੍ਰਸ਼ਾਦਾ ਛਕ ਲਿਆ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਵੀਡੀਓਗ੍ਰਾਫੀ ਨਹੀਂ ਕਰੀ। ਤੇ ਅੱਜ ਦੀ ਸਾਡੀ ਯਾਤਰਾ ਸਫਲ ਰਹੀ ਹੈ। ਹੁਣ ਧੁੱਪ ਨਿਕਲੀ ਹੈ, ਜਦੋਂ ਅਸੀਂ ਉਰੇ ਪਹੁੰਚ ਗਏ ਸੀਗੇ, ਹੈ ਨਾ, ਹੁਣ ਗਰਮੀ ਹੋ ਗਈ ਹਰਪ੍ਰੀਤ।
ਹੁਣ ਬਹੁਤ ਗਰਮੀ ਹੋ ਗਈ।
ਹੁਣ ਆਪਾਂ ਉਰੇ ਤੋਂ ਕੈਬ ਫੜਦੇ ਹਾਂ ਜੀ, ਘਰ ਪਹੁੰਚਦੇ ਹਾਂ।
ਠੀਕ ਹੈ ਜੀ। ਹਾਂਜੀ। ਗੁਰਦੁਆਰਾ ਸਾਹਿਬ ਦਾ ਇਤਿਹਾਸ, ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਧਰਲੇ ਪਾਸੇ ਆਏ ਸੀਗੇ ਭੰਗਾਣੀ ਦੇ ਯੁੱਧ ਤੋਂ ਬਾਅਦ, ਜਦੋਂ ਅਨੰਦਪੁਰ ਸਾਹਿਬ ਵੱਲ ਚਾਲੇ ਪਾਏ ਹੋਏ ਸੀਗੇ, ਰਾਹ 'ਚ ਉਰੇ ਰੁਕੇ ਸੀਗੇ। ਉਰੇ ਨਾਡੂ ਸ਼ਾਹ ਲੁਬਾਣਾ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀਗਾ, ਜਿਹਨੇ ਗੁਰੂ ਮਹਾਰਾਜ ਦੀ ਬਹੁਤ ਸੇਵਾ ਕਰੀ ਤੇ ਗੁਰੂ ਮਹਾਰਾਜ ਦੇ ਆਪਣਾ ਸਿੰਘਾਂ ਦੀ ਸੇਵਾ ਕੀਤੀ, ਖਾਣ ਪਾਣ ਦੀ ਬਹੁਤ ਸੇਵਾ ਕੀਤੀ। ਤੇ ਗੁਰੂ ਮਹਾਰਾਜ ਨੇ ਫਿਰ ਉਹਨਾਂ ਨੂੰ ਵਰ ਦਿੱਤਾ ਸੀਗਾ ਵੀ ਇਹ ਸਥਾਨ ਤੁਹਾਡਾ ਨਾਡਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਊਗਾ ਤੇ ਉਰੇ ਸੰਗਤਾਂ ਦਰਸ਼ਨ ਕਰਨ ਆਇਆ ਕਰਨਗੀਆਂ। ਠੀਕ ਹੈ ਜੀ। ਹਾਂਜੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਤੇ ਜਿੱਥੇ ਜਿੱਥੇ ਵੀ ਮਹਾਰਾਜ ਗਏ ਹੈ ਤੇ ਉੱਥੇ ਉੱਥੇ ਉਹਨਾਂ ਧਰਤੀਆਂ ਨੂੰ ਭਾਗ ਲੱਗੇ ਹੋਏ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਜਦੋਂ ਵੀ ਹੇਮਕੁੰਟ ਸਾਹਿਬ ਦੀ ਯਾਤਰਾ ਚੱਲੀ ਹੁੰਦੀ ਹੈ, ਯਾਤਰੀ ਸ਼ਰਧਾਲੂ ਜਿੰਨੇ ਵੀ ਹੈਗੇ ਆ, ਇੱਧਰੋਂ ਨਿਕਲ ਕੇ ਜਾਂਦੇ ਆ, ਉਰੇ ਰੁਕਦੇ ਆ, ਨਮਸਕਾਰ ਕਰਦੇ ਆ ਤੇ ਇੱਥੇ ਨਮਸਕਾਰ ਕਰਕੇ ਫਿਰ ਅੱਗੇ ਵੱਲ ਚਾਲੇ ਪਾਉਂਦੇ ਆ ਜੀ। ਸੋ ਜੀ, ਫਾਈਨਲੀ ਆਪਾਂ ਬੱਸ ਦਾ ਸਫ਼ਰ ਕਰਕੇ ਅੱਧੇ ਪੌਣੇ ਘੰਟੇ ਬਾਅਦ ਉਤਰ ਗਏ ਜੀ, ਪੈਕ ਆ ਗਏ। ਪੰਜਾਬ ਇੰਜੀਨੀਅਰਿੰਗ ਕਾਲਜ ਆਪਣਾ ਸਫ਼ਰ ਸਮਾਪਤ ਹੋ ਗਿਆ ਜੀ। ਉਰੇ ਤੋਂ ਖੁੱਡਾ ਅਲੀ ਸ਼ੇਰ ਹੈਗਾ 2 ਕੁ ਕਿਲੋਮੀਟਰ ਦੂਰ, ਠੀਕ ਹੈ ਜੀ। ਆਟੋ ਫੜਦੇ ਆ ਆਪਾਂ, ਖੁੱਡਾ ਅਲੀ ਸ਼ੇਰ ਪਹੁੰਚਦੇ ਆ ਜੀ। ਥੱਕੇ ਬਹੁਤ ਹੋਏ ਆ, ਪੈਰ ਦਰਦ ਹੋ ਰਹੇ ਆ ਬਹੁਤ ਜ਼ਿਆਦਾ, ਹੈ ਨਾ ਹਰਪ੍ਰੀਤ?
ਹੁਣ ਤੇ ਐਂ ਹੋਇਆ।
ਐਨੇ ਟਰੈਕ 'ਚ ਨਹੀਂ ਹੈ, ਟਰੈਕ 'ਚ ਨਹੀਂ ਇੰਨਾ ਨਾਸ ਵੱਜਦਾ ਜਿੰਨਾ ਉਰੇ ਹੋਇਆ ਵਾ ਇਹ। ਆਹ ਚੰਡੀਗੜ੍ਹ ਦੀਆਂ ਸੜਕਾਂ ਵੀ ਦੇਖ ਲਓ ਯਾਰ, ਜਿਹਨੇ ਜਿਹਨੇ ਨਹੀਂ ਦੇਖੀਆਂ। ਕਹਿੰਦੇ ਆ ਵੀ ਚੰਡੀਗੜ੍ਹ ਬਹੁਤ ਸੋਹਣੀ ਜਗ੍ਹਾ, ਬਹੁਤ ਸੋਹਣਾ ਸ਼ਹਿਰ ਹੈ, ਸਾਫ਼ ਸਫਾਈ ਵਾਲਾ ਸ਼ਹਿਰ ਹੈ, ਤੇ ਹੈਗਾ ਵੀ ਹੈ, ਕੋਈ ਸ਼ੱਕ ਨਹੀਂ ਹੈ। ਟ੍ਰੈਫਿਕ ਨਿਯਮ ਦੇਖੋ, ਐਨ ਲਾਲ ਬੱਤੀ ਤੇ ਸਾਰੇ ਜਣੇ ਖੜ੍ਹਦੇ ਆ, ਕੈਮਰੇ ਲੱਗੇ ਹੋਏ ਆ, ਜੇ ਕੋਈ ਭੱਜਣ ਦੀ ਕੋਸ਼ਿਸ਼ ਕਰਦਾ, ਉਹਦਾ ਆਨਲਾਈਨ ਚਲਾਨ ਕੱਟਿਆ ਜਾਂਦਾ ਜੀ। ਜਿਹੜੀ ਜਗ੍ਹਾ ਤੋਂ ਆਪਾਂ ਸਵੇਰੇ ਚੱਲਣਾ ਸ਼ੁਰੂ ਕਰਿਆ ਸੀਗਾ, ਆਪਾਂ ਹੁਣ ਉਸੇ ਜਗ੍ਹਾ 'ਚ ਪਹੁੰਚ ਗਏ, ਪਿੰਡ ਖੁੱਡਾ ਅਲੀ ਸ਼ੇਰ, ਚੰਡੀਗੜ੍ਹ। ਠੀਕ ਆ ਜੀ, ਆਹ ਮੋੜ ਮੁੜਦੇ ਸਾਰ ਆਪਣਾ ਘਰ ਆ ਜਾਣਾ ਹੁਣ।
ਤੇ ਅਸੀਂ ਆਪਣਾ ਮਿਸ਼ਨ ਫਤਿਹ ਕਰਿਆ, ਬਹੁਤ ਵਧੀਆ ਫਤਿਹ ਹੋਇਆ।
ਸੋ ਜੀ, ਫਾਈਨਲੀ ਹੁਣ ਆਪਾਂ ਆਪਣਾ ਸਫ਼ਰ ਨਿਬੇੜ ਕੇ ਘਰੇ ਆ ਗਏ ਜੀ, ਘਰੇ ਪਹੁੰਚ ਗਏ। 4 ਕੁ ਵਜੇ ਪਹੁੰਚੇ ਸੀਗੇ ਘਰੇ ਤੇ ਥੱਕੇ ਬਹੁਤ ਹੋਏ ਆ। ਤੇ ਤੁਹਾਨੂੰ ਆਪਣੇ ਸਟੈਪ ਦਿਖਾਈਏ, ਹਰਪ੍ਰੀਤ ਸਟੈਪ ਖੋਲਿਓ, ਕਿੰਨੇ ਕਿਲੋਮੀਟਰ ਤੁਰੇ ਆ, ਕਿੰਨਾ ਕੁ ਸਟੈਪ ਆ, ਉਹ ਦੇਖਦੇ ਆ। ਅੱਜ ਦਾ ਆਪਣਾ ਸਟੈਪ ਕਾਊਂਟ ਹੈਗਾ ਜੀ 25,873 ਤੇ ਡਿਸਟੈਂਸ ਹੈਗਾ 17.92 ਕਿਲੋਮੀਟਰ, 18 ਕਿਲੋਮੀਟਰ ਹੋ ਗਿਆ।
18 ਕਿਲੋਮੀਟਰ ਤੁਰ ਲਏ ਅਸੀਂ।
ਫਿਲਹਾਲ ਆਪਾਂ ਇਹ ਅਟੈਂਪਟ ਤਾਂ ਕਰਿਆ ਹੈ ਕਿਉਂਕਿ ਟਰੈਕਸ ਵਗੈਰਾ ਬੰਦ ਹੋਏ ਪਏ ਆ, ਮੌਨਸੂਨ ਚੱਲ ਰਹੀ ਆ, ਤੇ ਜਦੋਂ ਮੌਨਸੂਨ ਖੁੱਲੂਗੀ ਉਦੋਂ ਆਪਾਂ ਨਵੇਂ ਟਰੈਕ ਕਰਾਂਗੇ ਤੇ ਟਰੈਕ ਵਗੈਰਾ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣੇ ਸੋਹਣੇ ਟਰੈਕ ਕਰਾਂਗੇ। ਤੇ ਜੇ ਤੁਹਾਨੂੰ ਇਹ ਵਲੌਗ ਵੀ ਵਧੀਆ ਲੱਗਿਆ ਤੇ ਆਪਾਂ ਐਵੇਂ ਦੇ ਵਲੌਗ ਹੋਰ ਵੀ ਲੈ ਕੇ ਆਵਾਂਗੇ। ਕਮੈਂਟ ਬਾਕਸ ਵਿੱਚ ਆਪਣੇ ਸੁਜੈਸ਼ਨ, ਆਪਣੇ ਸੁਝਾਅ ਜ਼ਰੂਰ ਦੱਸਿਓ ਜੀ।
ਤੇ ਅੱਜ ਦਾ ਟਰੈਕ ਅਸੀਂ ਤਾਂ ਕਰਿਆ ਸੀਗਾ, ਸਾਡੀ ਬੋਡੀ ਵੀ ਤੁਰਨਾ ਨਾ ਭੁੱਲ ਜਾਵੇ, ਯੂਜ਼ ਟੂ ਰਵੇ।
ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਣਾ। ਮਿਲਦੇ ਹਾਂ ਜਲਦੀ ਹੀ ਨਵੇਂ ਵਲੌਗਾਂ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।